ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅੱਜ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਗਣਤੰਤਰਤਾ ਦਿਵਸ ਮਨਾਇਆ ਗਿਆ। ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਕਈ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਬੁਲਾ ਕੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਅਹ, ਗੀਤ ਸੰਗੀਤ ਵੀ ਹੋਇਆ, ਉੱਥੇ ਹੀ ਆਪੋ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮ ਹੋਣ ਜਾਂ ਫਿਰ ਸਮਾਜ ਸੇਵਾ ਦੇ ਕੰਮ ਹੋਣ, ਉਹਨਾਂ ਦੇ ਵਿੱਚ ਲਗਾਤਾਰ ਅੱਗੇ ਵੱਧ ਕੇ ਇਸ ਨੂੰ ਕੀਤਾ ਜਾਂਦਾ, ਜਿਸ ਦੀ ਅਗਵਾਈ ਰਾਜਕੁਮਾਰ ਅਰੋੜਾ ਦੇ ਵੱਲੋਂ ਕੀਤੀ ਜਾ ਰਹੀ ਆ ਅਤੇ ਅ, ਕਈ ਸਾਥੀਆਂ ਨੂੰ ਅੱਜ ਸਨਮਾਨ ਕੀਤਾ ਗਿਆ ਗਣਤੰਤਰਤਾ ਦਿਵਸ ਮੌਕੇ ਤੇ। ਉਹਨਾਂ ਦੇ ਨਾਲ ਗੱਲ ਕਰ ਲੈਂਦੇ ਹਾਂ ਵੀ ਕਿਸ ਤਰ੍ਹਾਂ ਵੇਖਦੇ ਨੇ ਅੱਜ ਦੇ ਸਨਮਾਨ ਨੂੰ ਅਤੇ ਗਣਤੰਤਰਤਾ ਦਿਵਸ ਨੂੰ।
ਜੀ।
ਸਰ, ਅੱਜ social ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦਾ ਕੀ ਬੋਲਣਾ?
ਅ, ਬਹੁਤ ਖੁਸ਼ੀ ਹੋਈ ਜੀ, ਅੱਜ ਸਾਰਿਆਂ ਨੂੰ ਮਿਲ ਕੇ। ਗਣਤੰਤਰ ਦਿਵਸ ਮਨਾਇਆ ਗਿਆ ਤੇ ਬਾਕੀ ਜਿੰਨੇ ਵੀ ਜਿੰਨੇ ਵੀ ਸਾਥੀਆਂ ਦੇ ਮੈਂਬਰਾਂ ਦੇ ਇੱਥੇ ਜਨਮ ਦਿਨ ਸੀ, ਉਹ ਵੀ ਮਨਾਏ ਗਏ ਨੇ। ਮੈਨੂੰ ਪਹਿਲਾਂ ਵੀ ਇੱਥੇ ਆਉਣ ਦਾ ਸੁਭਾਗ ਹਾਸਿਲ ਹੋਇਆ ਹੈਗਾ, ਤਾਂ ਸਿਹਤ ਬਾਰੇ ਬਹੁਤ ਵਿਚਾਰਾਂ ਕਰੀਦੀਆਂ ਨੇ। ਗਾਹੇ ਬਗਾਹੇ ਕੁਛ ਵੀ ਕੋਈ ਮੈਡੀਸਨਸ ਹੈਗੀਆਂ ਨੇ, ਕੁਝ ਹਰਬਸ ਨੇ, ਜੜੀ ਬੂਟੀਆਂ ਨੇਗੀਆਂ, ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਈਦੀਆਂ ਨੇ, ਕਿਉਂਕਿ ਮੈਂ ਸਮਝਦਾ ਹੈਗਾ ਕਿ ਇਹ ਸਿਹਤ ਵਾਸਤੇ ਜਿਹੜਾ ਆਯੁਰਵੈਦ ਹੈ, ਨੈਚੁਰੋਪੈਥੀ ਹੈ, ਯੋਗਾ ਹੈ ਜਾਂ ਜਿਹੜੀਆਂ ਸਾਡੀਆਂ ਪ੍ਰਾਚੀਨ ਜਿਹੜੀਆਂ ਤਕਨੀਕਾਂ ਨੇਗੀਆਂ, ਇਹ ਬਹੁਤ ਮਹੱਤਵਪੂਰਨ ਨੇ, ਖਾਸ ਤੌਰ ਤੇ ਇਸ ਉਮਰ ਦੇ ਵਿੱਚ ਆ ਕੇ ਕਿ ਜਦੋਂ ਬੰਦੇ ਨੂੰ ਲੱਗਦਾ ਜੀ ਕਿ ਮੇਰਾ ਡਾਕਟਰਾਂ ਬਿਨਾਂ ਸਰਦਾ ਨਹੀਂ, ਦਵਾਈਆਂ ਬਿਨਾਂ ਸਰਦਾ ਨਹੀਂ। ਅਸੀਂ ਇਹ ਚੀਜ਼ ਸਿਖਾਉਣ ਲਈ ਕਾਹਲੇ ਆ ਕਿ ਦਵਾਈਆਂ ਤੋਂ ਬਿਨਾਂ ਵੀ ਜ਼ਿੰਦਗੀ ਹੈ। ਸਾਡੀ ਜਿਹੜੀਆਂ ਆਯੁਰਵੈਦਿਕ ਕੁਦਰਤੀ ਇਲਾਜ ਪ੍ਰਣਾਲੀ, ਯੋਗਾ ਵਰਗੀਆਂ ਜਿਹੜੀਆਂ ਸਾਡੀਆਂ ਇਲਾਜ ਪੱਧਤੀਆਂ ਨੇਗੀਆਂ, ਬਹੁਤ ਅੱਛੀਆਂ ਪੱਧਤੀਆਂ ਨੇ। ਸੋ ਅੱਜ ਵੀ ਇਹਨਾਂ ਨੂੰ ਬਹੁਤ ਸਮਝਾਇਆ ਜੀ ਕਿ ਦੱਸਿਆ ਗਿਆ ਕਿ ਨੀਂਦ ਬਹੁਤ ਜ਼ਰੂਰੀ ਹੈ, ਨੀਂਦ ਭੁੱਲਣੀ ਨਹੀਂ ਚਾਹੀਦੀ, ਆਪਣੇ ਬਲੱਡ ਪ੍ਰੈਸ਼ਰ ਦਾ, ਆਪਣੇ ਦਿਲ ਦੇ ਜੋ ਦੌਰੇ ਤੋਂ ਬਚਾਅ ਵਾਸਤੇ ਬਹੁਤ ਚੀਜ਼ਾਂ ਇਹਨਾਂ ਨੂੰ ਸਮਝਾਈਆਂ, ਦੱਸੀਆਂ ਨੇ। ਗਾਹੇ ਬਗਾਹੇ ਅੱਗੇ ਵੀ ਫਿਰ ਵੀ ਆਪਾਂ ਨੂੰ ਕਦੇ ਵੀ ਮੌਕਾ ਮਿਲਿਆ ਤਾਂ ਜ਼ਰੂਰ ਦੱਸਾਂਗੇ।
ਬਾਂਸਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਸਨਮਾਨ ਵੀ ਕੀਤਾ ਗਿਆ ਅਤੇ ਇੱਥੇ ਵਿਸ਼ੇਸ਼ ਤੌਰ ਤੇ ਬੁਲਾਏ?
ਮੈਂ ਇੱਥੇ ਪਹੁੰਚ ਕੇ ਜੀ ਬਹੁਤ ਮਾਣ ਮਹਿਸੂਸ ਕਰ ਰਿਹਾ। ਸਾਰੇ ਹੀ ਪੈਨਸ਼ਨਰਸ ਵੱਲੋਂ ਮੈਨੂੰ ਬਹੁਤ ਹੀ ਮਾਣ ਸਨਮਾਨ ਦਿੱਤਾ ਗਿਆ ਹੈ ਤੇ ਮੈਂ ਇਸ ਇਕੱਠ ਨੂੰ ਦੇਖ ਕੇ, ਇਸ ਪ੍ਰੋਗਰਾਮ ਨੂੰ ਦੇਖ ਕੇ ਬਹੁਤ ਖੁਸ਼ ਹਾਂ ਕਿ ਸਾਰੇ ਰਲ ਮਿਲ ਕੇ ਗਣਤੰਤਰ ਦਿਵਸ ਵੀ ਮਨਾ ਰਹੇ ਨੇ ਤੇ ਮਹੀਨੇ ਦੇ ਵਿੱਚ ਆ ਰਹੇ ਸਾਰੇ ਸਾਥੀਆਂ ਦੇ ਜਨਮ ਦਿਨ ਨੂੰ ਵੀ ਮਨਾਇਆ ਗਿਆ, ਸਭ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ ਤੇ ਮੈਂ ਵੀ ਸਭ ਨੂੰ ਇੱਥੇ ਵਧਾਈ ਦਿੰਦਾ ਤੇ ਇਸ ਗੱਲ ਤੇ ਖੁਸ਼ੀ ਜ਼ਾਹਰ ਕਰਦਾ ਕਿ ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਤੇ ਇਹ ਉਪਰਾਲਾ ਇਸੇ ਤਰੀਕੇ ਨਾਲ ਚੱਲਦਾ ਰਹੇ। ਫੂਡ ਸਪਲਾਈ ਵਿਭਾਗ ਵੱਲੋਂ ਮੈਂ ਇਹ ਸ਼ੋਰ ਕਰਦਾ ਵੀ ਕਿਸੇ ਵੀ ਨੂੰ ਸਾਡੇ ਡਿਪਾਰਟਮੈਂਟ ਦਾ ਜੋ ਵੀ ਕੰਮ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ ਤੇ ਅੱਗੇ ਤੋਂ ਵੀ ਜੇ ਮੈਨੂੰ ਆਉਣ ਦਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਆ ਕੇ ਇੱਥੇ ਬਹੁਤ ਪ੍ਰਸੰਨ ਹੋਵਾਂਗਾ ਜੀ।
ਅ, ਸ਼ਰਮਾ ਜੀ, ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਸਨਮਾਨ ਵੀ ਕੀਤਾ ਗਿਆ, ਅ, ਗਣਤੰਤਰਤਾ ਦਿਵਸ ਵੀ ਮਨਾਇਆ ਗਿਆ, ਕੀ ਬੋਲਣਾ?
ਮੈਂ ਜੀ ਸਭ ਤੋਂ ਪਹਿਲਾਂ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਅਰੋੜਾ ਜੀ ਦਾ ਬਹੁਤ ਧੰਨਵਾਦ ਕਰਦਾ। ਮੈਂ ਬਤੌਰ ਏਡੀਓ ਪ੍ਰਮੋਟ ਹੋਣ ਉਪਰੰਤ ਇਹਨਾਂ ਨੇ ਮੈਨੂੰ ਅੱਜ ਇੱਥੇ ਬੁਲਾ ਕੇ ਸਨਮਾਨ ਦੇ ਕੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਤਾਂ ਮੈਂ ਸਾਰੇ ਹੀ ਜਿਹੜੇ ਪੈਨਸ਼ਨ ਸਾਥੀ ਨੇ, ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਸਾਥੀ ਨੇ, ਮੈਂ ਉਹਨਾਂ ਦਾ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਅਰੋੜਾ ਸਾਹਿਬ, ਅੱਜ ਗਣਤੰਤਰਤਾ ਦਿਵਸ ਮਨਾਇਆ ਗਿਆ, ਕੀ
ਸਭ ਤੋਂ ਪਹਿਲਾਂ ਤਾਂ ਮੈਂ ਹਰਜੀਤ ਸਿੱਧੂ ਜੀ ਤੁਹਾਡਾ ਧੰਨਵਾਦ ਕਰਦਾ, ਪਿੰਕੀ ਲੋਟੇ ਜੀ ਤੁਹਾਡਾ ਧੰਨਵਾਦ ਕਰਦਾ। ਤੁਸੀਂ ਅੱਜ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ, ਜੋ ਕਿ ਸਮਾਜ ਸੇਵਾ, ਲੋਕ ਭਲਾਈ, ਬਜ਼ੁਰਗਾਂ ਅਤੇ ਪੈਨਸ਼ਨਰਾਂ ਦੇ ਸਤਿਕਾਰ ਨੂੰ ਸਮਰਪਿਤ ਹੈ, ਉਹਦੇ ਵੱਲੋਂ ਸਮੇਂ-ਸਮੇਂ ਦੇ ਧਾਰਮਿਕ ਸਮਾਜਿਕ ਸਮਾਗਮ ਕਰਾਏ ਜਾਂਦੇ ਹਨ। ਅੱਜ ਵੀ ਅਸੀਂ ਛੱਬੀ ਜੋ ਜਨਵਰੀ ਹੈ, ਗਣਤੰਤਰਤਾ ਦਿਵਸ ਹੈ, ਉਹਦੇ ਉਹਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਹੈ। ਸੰਵਿਧਾਨਕ ਦਿਨ ਹੈ ਜੀ ਅੱਜ। ਸਭ ਇਸ ਦਿਨ ਸਾਨੂੰ ਸੰਵਿਧਾਨ ਵੱਲੋਂ ਬੜੇ ਹੱਕ ਮਿਲੇ ਸਨ, ਬੋਲਣ ਦਾ ਹੱਕ ਮਿਲਿਆ, ਵੋਟ ਦਾ ਹੱਕ ਮਿਲਿਆ ਅਤੇ ਹੋਰ ਸਾਨੂੰ ਕਾਫੀ ਇਹਦੇ ਵਿੱਚ ਆਜ਼ਾਦੀ ਮਿਲੀ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ, ਮੁਬਾਰਕਬਾਦ ਦਿੰਦਾ। ਸੋ ਗਣਤੰਤਰਤਾ ਦਿਵਸ ਹੈ ਜੋ ਇਹ ਸਤੱਤਰਵਾਂ, ਇਹਦੇ ਲਈ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਅੱਜ ਜਿੰਨਾ ਪੈਨਸ਼ਨਰਾਂ ਦੇ, ਸੀਨੀਅਰ ਸਿਟੀਜ਼ਨ ਦੇ ਜਨਮ ਦਿਨ ਨੇ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਖਾਸ ਕਰਕੇ ਅੱਜ ਸਾਡੇ ਰਕੇਸ਼ ਸ਼ਰਮਾ ਜੀ, ਜਿਹੜੇ ਕਿ ਮੁਲਾਜ਼ਮ ਆਗੂ ਰਹੇ ਨੇਗੇ, ਇਹ ਆਯੁਰਵੇਦ ਵਿਭਾਗ ਦੇ ਵਿੱਚ ਪ੍ਰਸ਼ਾਸਨ ਅਫਸਰ ਬਣੇ ਨੇ, ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਡਾਕਟਰ ਹਰਪ੍ਰੀਤ ਭੰਡਾਰੀ ਜੀ ਨੂੰ, ਜਿਹੜੇ ਕਿ ਪੀ ਐਚ ਡੀ ਕਰ ਗਏ ਨੇ, ਬਹੁਤ ਹੀ ਬਜ਼ੁਰਗਾਂ ਦੀ ਭਲਾਈ ਦੇ ਕੰਮ ਕਰ ਰਹੇ ਨੇ, ਬਜ਼ੁਰਗਾਂ ਦੀ ਸਿਹਤ ਨੂੰ ਸਮਰਪਿਤ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਉੱਘੇ ਸਮਾਜ ਸੇਵੀ ਅਤੇ ਇੰਸਪੈਕਟੋਰੇਟ ਸਟਾਫ ਯੂਨੀਅਨ ਫੂਡ ਵਿਭਾਗ ਦੇ ਪ੍ਰਧਾਨ ਸ੍ਰੀ ਰਜੇਸ਼ ਬਾਂਸਲ ਜੀ, ਜਿਹੜੇ ਕਿ ਬਜ਼ੁਰਗਾਂ ਦੇ ਬੜੇ ਹੀ ਦਾ ਬਹੁਤ ਸਤਿਕਾਰ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਉੱਘੇ ਦਾਨੀ ਸਮਾਜ ਸੇਵੀ ਵਿਜੇ ਸਿੰਗਲਾ ਜੀ, ਜਿਹੜੇ ਪੀਡਬਲਯੂਡੀ ਵਿਭਾਗ ਦੇ ਵਿੱਚੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ, ਜਿਹਦੀ ਅਗਵਾਈ ਸਾਡੇ ਐਕਸਾਈਜ਼ ਮਹਿਕਮੇ ਤੋਂ ਰਿਟਾਇਰ ਹੋਏ ਰਵਿੰਦਰ ਗੁੱਡੂ ਜੀ ਚੇਅਰਮੈਨ ਸਾਹਿਬ ਕਰਦੇ ਨੇ ਅਤੇ ਨਾਲ ਹੀ ਕਮਲਜੀਤ ਜੀ, ਸੁਰਿੰਦਰ ਸਿੰਘ ਸੋਢੀ ਜੀ, ਤਿਲਕਰਾਜ ਤੀਜਾ ਜੀ, ਸਾਡੇ ਲਾਲਚੰਦ ਸੈਣੀ ਜੀ, ਸਾਡੇ ਕਰਨੈਲ ਸਿੰਘ ਸੇਖੋਂ ਜੀ, ਗੋਬਿੰਦਰ ਸ਼ਰਮਾ ਜੀ, ਸਾਦੇ ਸ਼ਰਮਾ ਜੀ, ਰਾਜਕੁਮਾਰ ਬਾਂਸਲ ਜੀ, ਸਾਡੇ ਸਰਪ੍ਰਸਤ ਸੁਰੇਸ਼ ਗੁਪਤਾ ਜੀ ਖੜੇ ਨੇਗੇ, ਸਾਡੇ ਖਾਲਸਾ ਜੀ ਖੜੇ ਨੇ, ਜਸਵੀਰ ਸਿੰਘ ਖਾਲਸਾ, ਰਜਿੰਦਰ ਚੰਗਾਲ ਜੀ, ਅਸ਼ੋਕ ਡੱਲਾ ਜੀ, ਅਲੱਗ-ਅਲੱਗ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਏ ਹੋਏ ਜਿਹੜੇ ਨੇਗੇ ਸਾਥੀ, ਇਹ ਸਮਾਜ ਸੇਵਾ ਤੇ ਲੋਕ ਭਲਾਈ ਦੇ ਕੰਮਾਂ ਲੱਗੇ ਹੋਏ ਨੇਗੇ। ਤੁਸੀਂ ਆਉਣੇ ਹੋ, ਤੁਹਾਡਾ ਬੜਾ ਧੰਨਵਾਦ ਹੈ ਜੀ। ਸੋ ਮੈਂ ਸਾਰਿਆਂ ਨੂੰ ਹੀ ਅੱਜ ਦੇ ਇਸ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਜੀ।